ਮੈਂ ਸਿਰਫ ਫੋਟੋ ਖਿੱਚੀ।
ਗੱਬੇ ਆ, ਇੱਧਰ ਗੱਬੇ ਆ।
ਅੱਗੇ ਨੂੰ ਆਓ, ਥੋੜਾ ਅੱਗੇ ਨੂੰ ਆਓ।
ਬੂਟਾ ਥੱਲੇ ਕਰੋ। ਇੱਕ ਮਿੰਟ।
ਜੀ, ਗੁਰੂ ਮਹਾਰਾਜ ਦੀ ਬਰਸੀ ਦੇ ਉੱਤੇ ਜੀ, ਉਹਨਾਂ ਦੀ ਉਪਲਕਸ਼ ਦੇ ਵਿੱਚ ਇਹ 11ਵਾਂ ਬਲੱਡ ਡੋਨੇਸ਼ਨ ਕੈਂਪ ਜਿਹੜਾ ਹੈ ਉਹ ਚੱਲ ਰਿਹਾ ਹੈਗਾ ਤੇ ਬਹੁਤ ਸਹਿਯੋਗ ਹੈ ਨੰਗਲ ਵਾਸੀਆਂ ਦਾ। ਬਹੁਤ ਜਿਹੜੇ ਦਰਬਾਰ ਦੇ ਸੇਵਾਦਾਰ ਆ, ਉਹ ਵੀ ਦੂਰ ਦੂਰ ਤੋਂ ਬਲੱਡ ਦੇਣ ਆ ਰਹੇ ਨੇ। ਜਨਹਿੱਤ ਦਾ ਕੰਮ ਹੋ ਰਿਹਾ ਤੇ ਮੈਂ ਤਾਂ ਇਹੀ ਕਹਾਂਗਾ ਕਿ ਸਾਨੂੰ ਵਲੰਟਰਲੀ ਜਿਹੜਾ ਹੈ ਬਲੱਡ ਡੋਨੇਟ ਕਰਨਾ ਚਾਹੀਦਾ। ਕਿਸੇ ਨਾ ਕਿਸੇ ਪੇਸ਼ੈਂਟ ਨੂੰ, ਜ਼ਰੂਰਤਮੰਦ ਨੂੰ ਜ਼ਰੂਰ ਕੰਮ ਆਊਗਾ, ਕਿਸੇ ਦੀ ਜਾਨ ਬਚੂਗੀ ਇਹਦੇ ਨਾਲ। ਉਹਦੇ ਨਾਲ ਸਾਡਾ ਮੰਤਵ ਵੀ ਪੂਰਾ ਹੋ ਜਾਏਗਾ, ਅਗਲੇ ਦਾ ਮੰਤਵ ਵੀ ਪੂਰਾ ਹੋਏਗਾ। ਮੈਂ ਤਾਂ ਇਹੀ ਕਾਮਨਾ ਕਰਦਾ।
ਤੇ ਸਰ, ਕਿੰਨਾ ਲਕਸ਼ ਰੱਖਿਆ ਤੁਸੀਂ?
ਅਸੀਂ ਲਗਭਗ ਇਸ ਵਾਰ ਤਾਂ 175 ਦਾ ਰੱਖਿਆ ਹੋਇਆ ਜੀ। ਪਿਛਲੀ ਵਾਰ ਅਸੀਂ 154, 55 ਯੂਨਿਟ ਡੋਨੇਟ ਕੀਤਾ ਸੀਗਾ। ਇਸ ਵਾਰੀ 175 ਦਾ ਲਕਸ਼ ਹੈ ਸਾਡਾ। ਬਾਕੀ ਦੇਖਦੇ ਹਾਂ ਜੀ ਮਹਾਰਾਜ ਜਿੰਨਾ ਕੁ।
ਟੀਮ ਕਿਹੜੀ ਜਗ੍ਹਾ ਤੋਂ ਆਈ ਹੈ ਜੀ, ਜਿਹੜੀ ਕਰ ਰਹੀ ਹੈ?
ਹਾਂਜੀ।
ਟੀਮ ਕਿਹੜੀ ਜਗ੍ਹਾ ਤੋਂ?
ਹਾਂ, ਪੀਜੀਆਈ ਤੋਂ ਬਲੱਡ ਡੋਨੇਸ਼ਨ ਜਿਹੜਾ ਟੀਮ ਆਈ ਹੋਈ ਆ, ਪੀਜੀਆਈ ਦੀ ਟੀਮ ਆਈ ਰਹੀ ਹੈ। ਹਰ ਸਾਲ ਆਉਂਦੇ ਨੇ ਪੀਜੀਆਈ ਤੋਂ ਟੀਮ ਜਿਹੜੀ ਆ, ਉਹ ਹਰ ਸਾਲ ਬਲੱਡ ਲੈਣ ਆਉਂਦੀ ਹੈ।
ਤੇ ਬੂਟੇ ਵੀ ਨਾਲ ਦਿੱਤੇ ਜਾ ਰਹੇ ਨੇ ਕੀ?
ਹਾਂਜੀ, ਇਸ ਵਕਤ ਦੇ ਵਿੱਚ ਅਸੀਂ ਨਾਲ ਬੂਟੇ ਵੀ ਦੇ ਰਹੇ ਹਾਂ, ਨਿੰਮ ਦਾ, ਅੰਬ ਦਾ, ਅਮਰੂਦ ਦਾ, ਤਾਂ ਕਿ ਅਸੀਂ ਦੇ ਨਾਲ ਦੀ ਨਾਲ ਵਾਤਾਵਰਨ ਦਾ ਵੀ ਜਿਹੜਾ ਹੈ ਉਹ ਖਿਆਲ ਰੱਖੀਏ, ਕਿਉਂਕਿ ਜੇ ਅਸੀਂ ਅੱਜ ਇੱਕ ਰੁੱਖ ਲਗਾਵਾਂਗੇ ਤਾਂ ਸਾਨੂੰ ਉਹਦਾ ਫਾਇਦਾ ਹੀ ਹੈ। ਨਹੀਂ ਤਾਂ ਇਸ ਸਾਲ ਦੇਖ ਲਓ ਕਿੰਨਾ ਟੈਂਪਰੇਚਰ ਵਧਿਆ, ਉਹਦੇ ਨਾਲ ਸਾਨੂੰ ਲੋਕਾਂ ਨੂੰ ਕਿੰਨੀ ਸਮੱਸਿਆ ਆਉਣੀ ਸ਼ੁਰੂ ਹੋ ਗਈ। ਤੇ ਜੇ ਅਸੀਂ ਰੁੱਖ ਨਹੀਂ ਲਗਾਵਾਂਗੇ ਤਾਂ ਟੈਂਪਰੇਚਰ ਹੋਰ ਵਧੂਗਾ, ਸਮੱਸਿਆ ਵੱਧਦੀ ਜਾਏਗੀ।
ਤੇ ਸਰ, ਜਿਹੜੇ ਬੂਟੇ ਤੁਸੀਂ ਦੇਣੇ ਆ, ਜਿਹੜੇ ਖੂਨਦਾਨ ਕਰਨ ਆ ਰਹੇ ਉਹਨਾਂ ਨੂੰ ਦੇਣੇ ਜਾਂ ਆਮ ਹੀ ਦੇਣੇ?
ਅਸੀਂ ਹਾਂ, ਜਿਹੜਾ ਖੂਨ ਦੇ ਰਿਹਾ, ਵੈਸੇ ਜੇ ਵਲੰਟਰੀਲੀ ਕਿਸੇ ਨੇ ਲਿਜਾਣਾ ਹੈ, ਜਗ੍ਹਾ ਹੈਗੀ ਹੈ, ਲਗਾ ਸਕਦਾ, ਉਹ ਲਗਾਵੇ, ਸਾਡੇ ਵੱਲੋਂ ਕੋਈ ਨਾ ਨਹੀਂ ਹੈ। ਪਰ ਜਿਹੜਾ ਬੰਦਾ, ਕਈ ਐਸੇ ਵੀ ਹੈ ਕਿ ਕਹਿੰਦੇ ਸਾਡੇ ਕੋਲ ਜਗ੍ਹਾ ਨਹੀਂ ਹੈ ਖੂਨ ਦੇਣ ਵਾਲੇ, ਅਸੀਂ ਉਹਨੂੰ ਨਹੀਂ ਦੇ ਰਹੇ। ਜੇ ਕਿਸੇ ਕੋਲ ਜਗ੍ਹਾ ਹੈਗੀ, ਅਸੀਂ ਕਹਿੰਦੇ ਲਾਓ। ਬਸ ਸਾਡੀ ਇੱਕੋ ਬੇਨਤੀ ਹੈ ਕਿ ਉਹਨੂੰ ਪਾਲੋ ਜ਼ਰੂਰ, ਲਾ ਕੇ ਨਾ ਛੱਡ ਦਈਏ ਅਸੀਂ, ਅਸੀਂ ਉਹਨੂੰ ਜ਼ਰੂਰ ਪਾਲੀਏ ਤਾਂ ਕਿ ਸਾਨੂੰ ਇਹਦਾ ਫਾਇਦਾ ਹੋਵੇ।